ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਗਾਜਰਾਂ ਦੀ Kheer. ਗਾਜਰਾਂ ਆਪਾਂ ਲੈਤੀਆਂ ਜੀ ਕਿਲੋ ਕੁਛ, ਇਹਦੇ ਵਿੱਚ ਥੋੜ੍ਹੇ ਜਿਹੇ ਨੜੇ ਨਿਕਲ ਗਏ ਤੇ ਆਪਾਂ ਇਹ ਮੋਟੇ ਵਾਲੇ ਪਾਸੇ ਕੱਦੂਕਸ ਕੀਤੀਆਂ। ਜਿਹੜਾ ਆਪਣਾ ਮਤਲਬ ਕਿ ਇਹ ਵਾਲਾ ਮੋਟਾ ਹੁੰਦਾ ਨਾ ਪਾਸਾ, ਇਹ ਵਾਲਾ ਹੀ, ਇਹਦੇ ਨਾਲ ਹੀ ਆਪਾਂ ਮੋਟੇ ਵਾਲੇ ਪਾਸੇ ਇਹਨੂੰ ਕ੍ਰਸ਼ ਕੀਤਾ ਹੈਗਾ, ਤੇ ਤਾਂ ਜੋ ਇਹ ਬਹੁਤ ਵਧੀਆ ਲੱਗਦੀਆਂ ਨੇ ਮੋਟੇ ਵਾਲੇ ਪਾਸੇ ਕੀਤੀਆਂ ਹੋਈਆਂ। ਤੇ ਆਪਾਂ 2 ਕਿਲੋ ਲੈਤਾ ਦੁੱਧ, ਆਪਾਂ ਕੱਲੀ ਗਾਜਰਾਂ ਦੀ ਬਣਾਵਾਂਗੇ ਜੀ Kheer. ਥੋੜ੍ਹੇ ਜਿਹੇ ਚਾਵਲ ਆਪਾਂ ਇਹਦੇ ਵਿੱਚ ਪੀਸ ਕੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਗਾਜਰਾਂ ਤਾਂ ਆਪਾਂ ਕੱਦੂਕਸ ਕਰ ਹੀ ਲੈਤੀਆਂ, ਇੱਧਰ ਰੱਖੀ ਆਪਾਂ ਕੜਾਹੀ ਜੀ। ਇੱਕ ਚਮਚਾ ਆਪਾਂ ਦੇਸੀ ਘਿਓ ਦਾ ਪਾਇਆ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਗਾਜਰਾਂ। ਆਪਾਂ ਗਾਜਰਾਂ ਨੂੰ ਘਿਓ ਦੇ ਵਿੱਚ ਭੁੰਨਾਂਗੇ। ਲਓ ਜੀ, 2 ਮਿੰਟ ਆਪਾਂ ਗਾਜਰਾਂ ਘਿਓ ਦੇ ਵਿੱਚ ਭੁੰਨੀਆਂ ਨੇ ਤੇ ਚੀਨੀ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਜੀ, ਕੌਲੀ ਸਾਰੀ ਚੀਨੀ ਦੀ। ਚੀਨੀ ਆਪਣਾ ਦੇਖੋ ਪਾਣੀ ਛੱਡ ਦਿੰਦੀ ਹੈ ਜੀ ਇਹਦੇ ਵਿੱਚ ਗਰਮ ਹੋ ਕੇ, ਤੇ ਆਪਾਂ ਗਾਜਰਾਂ ਵਿੱਚ ਵੀ ਪਾਣੀ ਹੈਗਾ, ਆਪਾਂ ਇਹਨੂੰ ਇਸੇ ਵਿੱਚ ਹੀ ਚੰਗੀ ਤਰ੍ਹਾਂ ਪਹਿਲਾਂ ਪਕਾਉਂਦੇ ਆਂਗੇ। ਲਓ ਜੀ, ਇੰਨੇ ਆਪਣੀਆਂ ਗਾਜਰਾਂ ਨੇ ਭੁੰਦੀਆਂ ਨੇ ਤੇ ਆਪਾਂ ਲੈਤੇ ਜੀ ਥੋੜ੍ਹੇ ਜਿਹੇ ਕੜਛੀ ਕੁ ਲੈਤੀ ਆਪਾਂ ਚੌਲਾਂ ਦੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇੱਕ ਕੜਛੀ ਲੈਤੀ ਆਪਾਂ ਚੌਲਾਂ ਦੀ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪਾਣੀ ਦੇ ਵਿੱਚ ਭਿਉਂਤਾ ਸੀ 1 ਘੰਟੇ ਵਾਸਤੇ, ਇਹ ਸੌਫਟ ਹੋ ਗਏ ਤੇ ਥੋੜ੍ਹੇ ਜਿਹੇ ਫੁੱਲ ਜਿਹੇ ਵੀ ਗਏ, ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਪੀਸਾਂਗੇ। ਦੇਖੋ ਜੀ, ਕਿੰਨਾ ਇਹਦੇ ਵਿੱਚ ਪਾਣੀ ਪਾਣੀ ਹੋ ਗਿਆ। ਗਾਜਰਾਂ ਵਿੱਚ ਵੀ ਪਾਣੀ ਸੀ ਤੇ ਚੀਨੀ ਨੇ ਵੀ ਪਾਣੀ ਛੱਡਤਾ। ਦੇਖੋ ਕਿੰਨਾ ਪਾਣੀ ਪਾਣੀ ਇਹਦੇ ਵਿੱਚ ਹੋ ਗਿਆ। ਆਪਾਂ ਇਹ ਪਾਣੀ ਬਿਲਕੁਲ ਸੁਕਾਉਣਾ ਤੇ ਗਾਜਰਾਂ ਨੂੰ ਬਿਲਕੁਲ ਡਰਾਈ ਡਰਾਈ ਕਰਨਾ ਸਭ ਤੋਂ ਪਹਿਲਾਂ, ਤੇ ਕੜਛੀ ਵੀ ਮਾਰਦੇ ਰਹਾਂਗੇ ਤੇ ਇੰਨਾ ਆਪਾਂ ਆਪਣਾ ਹੋਰ ਵੀ ਕੰਮ ਕਰ ਸਕਦੇ ਹਾਂ ਜੀ ਕੋਈ ਵੀ।
ਲੋ ਜੀ, ਗਾਜਰਾਂ ਆਪਣੀਆਂ ਬਿਲਕੁਲ ਸੌਫਟ ਹੋ ਗਈਆਂ ਨੇ ਤੇ ਜਿਹੜਾ ਇਹਦੇ ਵਿੱਚ ਪਾਣੀ ਸੀ, ਤੁਸੀਂ ਦੇਖੋ ਬਿਲਕੁਲ ਸੁੱਕ ਗਿਆ ਪਾਣੀ ਬਿਲਕੁਲ। ਹੁਣ ਆਪਣੀਆਂ ਡਰਾਈ ਡਰਾਈ ਗਾਜਰਾਂ ਹੋ ਗਈਆਂ ਨੇ। ਹੁਣ ਆਪਾਂ ਪਾਵਾਂਗੇ ਜੀ ਦੁੱਧ। ਲੋ ਜੀ, ਇੰਨੇ ਦੁੱਧ ਨੂੰ ਉਬਾਲਾ ਆਉਂਦਾ ਤੇ ਆਪਾਂ ਨਾ ਦੋ ਤਿੰਨ ਇਲਾਇਚੀਆਂ ਇਹਦੇ ਵਿੱਚ ਕੁੱਟ ਲਈਆਂ ਤੇ ਇਹਨਾਂ ਦਾ ਬਿਲਕੁਲ ਪਾਊਡਰ ਜਿਹਾ ਬਣਾ ਲਿਆ, ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਇਹ ਬਹੁਤ ਸਵਾਦ ਗਾਜਰਾਂ ਦੀ Kheer ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ ਇਸ ਤਰ੍ਹਾਂ। ਜੇ ਤੁਸੀਂ ਇਹ Kheer ਨਹੀਂ ਖਾਧੀ ਤਾਂ ਸਾਰਾ ਸਾਲ ਪਛਤਾਓਗੇ, ਮੁੜ ਕੇ ਗਾਜਰਾਂ ਫਿਰ ਆਉਂਦੇ ਸਾਲ ਨੂੰ ਹੀ ਮਿਲਣਗੀਆਂ, ਫੇਰ ਹੀ ਤੁਸੀਂ ਇਹ ਬਣਾ ਪਾਓਗੇ ਤੇ ਫੇਰ ਹੀ ਖਾ ਪਾਓਗੇ। ਗਾਜਰਾਂ ਬਿਲਕੁਲ ਫਰੈਸ਼ ਹਜੇ ਆਪਣੇ ਕੋਲੇ ਆ ਰਹੀਆਂ ਨੇ, ਲਾਲ ਲਾਲ ਰੰਗ ਦੀਆਂ। ਜ਼ਰੂਰ ਬਣਾ ਕੇ ਖਾਓ। ਲਓ ਜੀ, ਆਪਾਂ ਜਿਹੜੇ ਚੌਲ ਆਪਾਂ ਪੀਸ ਕੇ ਰੱਖੇ ਆ, ਆਪਾਂ ਚੰਗੀ ਤਰ੍ਹਾਂ ਨਹੀਂ ਪੀਸੇ, ਦੜਫੜ ਜਿਹੇ ਕੀਤੇ ਆ, ਯਾਨੀ ਕਿ ਅੱਧੇ ਜਿਹੇ ਪੀਸੇ ਆ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਲਓ ਜੀ, 20-25 ਮਿੰਟ ਲੱਗਣਗੇ ਇਹਨੂੰ ਬਣਨ ਤੇ। ਤੇ ਆਪਾਂ ਇਹਦੇ ਵਿੱਚ ਕੜਛੀ ਵੀ ਮਾਰਦੇ ਰਹਾਂਗੇ ਤੇ ਇਹਨੂੰ ਚੈੱਕ ਵੀ ਕਰਦੇ ਰਹਾਂਗੇ ਨਾਲ ਨਾਲ। ਲਓ ਜੀ, Kheer ਆਪਣੀ ਬਣ ਕੇ ਰੈਡੀ ਹੈ। ਤੁਸੀਂ ਦੇਖੋ ਕਿੰਨੀ ਸੋਹਣੀ Kheer ਬਣੀ ਹੈ। ਤੇ ਹੁਣ ਆਪਾਂ ਇਹਦੇ ਵਿੱਚ 2 ਚਮਚੇ ਪਾ ਦਿੰਦੇ ਹਾਂ ਜੀ ਨਾਰੀਅਲ ਪਾਊਡਰ ਦੇ। ਇਹਦਾ ਟੇਸਟ ਵਿੱਚ ਬਹੁਤ ਵਧੀਆ ਆਉਂਦਾ। ਤੇ ਥੋੜ੍ਹੇ ਜਿਹੇ ਆਪਾਂ ਰੱਖੇ ਜੀ ਡਰਾਈ ਫਰੂਟ, ਆਪਾਂ ਇਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਲਓ ਜੀ, Kheer ਬਣ ਕੇ ਆਪਣੀ ਰੈਡੀ ਹੈ। ਬਹੁਤ ਹੀ ਵਧੀਆ Kheer ਬਣਦੀ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਤੇ ਇਹ ਬੱਚੇ ਵੀ ਇਹ Kheer ਖਾ ਕੇ ਖੁਸ਼ ਹੋ ਜਾਣਗੇ ਤੇ ਵੱਡੇ ਵੀ। ਇਸ ਤਰ੍ਹਾਂ ਬਣਾ ਕੇ ਜ਼ਰੂਰ ਖਾ ਕੇ ਦੇਖਿਓ ਜੀ। ਗਾਜਰਾਂ ਆਪਣੀਆਂ ਫਰੈਸ਼ ਆ ਰਹੀਆਂ, ਹੁਣ ਹੁਣ ਹੀ ਗਾਜਰਾਂ ਆ ਰਹੀਆਂ। ਮੁੜ ਕੇ ਆਪਾਂ ਸਾਰਾ ਸਾਲ ਇਹ Kheer ਖਾਣ ਤੋਂ ਪਛਤਾਵਾਂਗੇ ਜੇ ਤੁਸੀਂ ਨਾ ਖਾਧੀ ਤਾਂ। ਜ਼ਰੂਰ ਟਰਾਈ ਕਰਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.